ਆਵੈ ਕਪੜਾ, ਨਦਰੀ ਮੋਖ ਦਵਾਰ। ਹੋਵੈ ਸਿਫਤ ਕਸਮ ਦੀ, ਨੂਰ ਅਰਸੋਂ ਕੁਰਸੋਂ ਚਟੀਐ। ਤੁਧ ਡਿਠੈ ਸੱਚੇ ਪਾਤਸ਼ਾਹੋ, ਮਲ ਜਨਮ ਜਨਮ ਦੀ ਕਟੀਐ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸਮਾਇ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਇ। ਧੰਨ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠਿ ਮਹਲਾ ਪਹਿਲਾ। ਪਹਿਲਾ ਦੋ ਤੁਕੀ। ਤੂੰ ਗੁਣ ਦਾਤੋ ਨਿਰਮਲੋ ਪਾਈ, ਨਿਰਮਲ ਨਾ ਮਨ ਹੋਇ। ਤੂੰ ਗੁਣ ਦਾਤੋ ਨਿਰਮਲੋ ਪਾਈ, ਨਿਰਮਲ ਨਾ ਮਨ ਹੋਇ। ਹਮ ਅਪਰਾਧੀ ਨਿਰਗੁਣ ਪਾਈ, ਤੁਝ ਹੀ ਤੇ ਗੁਣ ਸੋਇ। ਮੇਰੇ ਪ੍ਰੀਤਮਾ ਤੂੰ ਕਰਤਾ ਕਰ ਵੇਖ, ਹਉ ਪਾਪੀ ਪਾਖੰਡੀਆ ਪਾਈ। ਮਨ ਤਨ ਨਾਮ ਬਸੇ ਰਹਾਉ। ਬਿਖ ਮਾਇਆ ਚਿਤ ਮੋਹਿਆ ਪਾਈ, ਚਤਰਾਈ ਪਤ ਖੋਇ। ਚਿਤ ਮੈਂ ਠਾਕੁਰ ਸੱਚ ਵਸੈ ਪਾਈ, ਜੇ ਗੁਰ ਗਿਆਨ ਸਮੋਇ। ਰੂੜੋ ਰੂੜੋ ਆਖੀਐ ਪਾਈ, ਰੂੜੋ ਲਾਲ ਚਲੋਲ। ਜੇ ਮਨ ਹਰ ਸਿਉ ਬੈਰਾਗੀਐ ਪਾਈ, ਦਰ ਕਰ ਸਾਚ ਅਪੂਲ। ਪਾਤਾਲੀ ਆਕਾਸ ਤੂੰ ਪਾਈ। ਕਰ ਕਰ ਤੂੰ ਗੁਣ ਧਿਆਨ, ਗੁਰ ਮਿਲਿਆ ਸੁਖ ਪਾਇਆ ਪਾਈ। ਚੂਕਾ ਮਨੋ ਗੁਮਾਨ, ਜਲ ਬਲ ਕਾਇਆ ਮਾਂਜੀਐ ਪਾਈ। ਭੀ ਮੈਲਾ ਤਨ ਹੋਇ, ਗਿਆਨ ਮਹਾਰਸ ਨਾਹੀਐ ਪਾਈ। ਮਨ ਤਨ ਨਿਰਮਲ ਹੋਇ, ਦੇਵੀ ਦੇਵਾ ਪੂਜੀਐ ਪਾਈ। ਕਿਆ ਮਾਂਗੂ ਕਿਆ ਦੇ, ਪਾਹਣ ਨੀਰ ਪਖਾਲੀਐ ਪਾਈ। ਜਲ ਮੈਂ ਬੂਡੈ ਤੇ, ਗੁਰ ਬਿਨ ਅਲਖ ਨ ਲਖੀਐ ਪਾਈ। ਜਗ ਬੂਡੈ ਪਤ ਖੋਇ, ਮੇਰੇ ਠਾਕੁਰ ਹੱਥ ਵਡਾਈਆਂ ਪਾਈ। ਜੈ ਪਾਵੈ ਤਾਂ ਦੇ, ਬਈਅਰ ਬੋਲੇ ਮੀਠਲੀ ਪਾਈ। ਸਾਚ ਕਹੇ ਪਿਰ ਪਾਈ, ਬਿਰਹੈ ਬੇਦੀ ਸਚ ਵਸੀ ਪਾਈ। ਅਧਿਕ ਰਹੀ ਹਰ ਨਾਇ, ਸਭ ਕੋ ਆਖੈ ਆਪਣਾ ਪਾਈ। ਗੁਰ ਤੈ ਬੁਝੈ ਸੁਜਾਨ, ਜੋ ਪੀਤੈ ਸੇ ਉਬਰੈ ਪਾਈ। ਸ਼ਬਦ ਸੱਚਾ ਨਿਸ਼ਾਨ, ਈਦਨ ਅਧਿਕ ਸਕੇਲੀਐ ਪਾਈ। ਪਾਵਕ ਰੰਚਕ ਪਾਈ, ਖਿਨ ਪਲ ਨਾਮ ਹਿਰਦੈ ਵਸੈ ਪਾਈ। ਨਾਨਕ ਮਿਲਣ ਸੁਭਾਈ, ਈਦਨ ਅਧਿਕ ਸਕੇਲੀਐ ਪਾਈ। ਪਾਵਕ ਰੰਚਕ ਪਾਈ, ਖਿਨ ਪਲ ਨਾਮ ਹਿਰਦੈ ਵਸੈ ਪਾਈ। ਨਾਨਕ ਮਿਲਣ ਸੁਭਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।